ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ Ajj Di Gall 'ਚ ਤੁਹਾਡਾ ਸਵਾਗਤ ਹੈ। ਆ ਜਿਹੜਾ ਪਹਿਲਗਾਮ ਦੇ ਵਿੱਚ ਅੱਤਵਾਦੀਆਂ ਨੇ ਜੋ ਕਾਰਾ ਕੀਤਾ ਹੈ, ਜਿਸ ਤਰ੍ਹਾਂ ਬੇਗੁਨਾਹ ਲੋਕਾਂ ਨੂੰ ਮਾਰਿਆ ਹੈ ਤੇ ਜਿਸ ਤਰ੍ਹਾਂ ਵਿਚਾਰੇ ਲੱਖਾਂ ਦੀ ਗਿਣਤੀ 'ਚ ਉੱਥੇ ਸੈਲਾਨੀ ਗਏ ਹੋਏ ਸੀ, ਇੱਕਦਮ ਛੱਡ ਕੇ ਭੱਜੇ ਹੈ, ਜਿਸ ਤਰ੍ਹਾਂ ਉਹਨਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪਿਆ ਹੈ, ਉਹਨਾਂ ਸਾਰੀਆਂ ਗੱਲਾਂ ਨੇ ਸਾਰੇ ਦੇਸ਼ ਦੇ ਵਿੱਚ ਦੋ ਤਰ੍ਹਾਂ ਦੇ ਲੋਕਾਂ ਨੂੰ ਨਿਖੇੜ ਕੇ ਸਾਹਮਣੇ ਲੈ ਆਂਦਾ ਹੈ। ਇੱਕ ਭਾਰਤ ਦੇ ਉਹ ਕਰੋੜਾਂ ਲੋਕ ਹੈ ਜਿਹੜੇ ਉਹਨਾਂ ਮਰਨ ਵਾਲਿਆਂ ਨਾਲ ਹਮਦਰਦੀ ਵੀ ਰੱਖਦੇ ਹੈ ਤੇ ਜਿਹੜੇ ਇਹ ਵੀ ਸਮਝਦੇ ਹੈ ਕਿ ਲੜਾਈ ਜਿਹੜੀ ਹੈ ਉਹ ਅੱਤਵਾਦ ਦੀ ਤੇ ਭਾਰਤ ਦੇ ਲੋਕਾਂ ਦੀ ਹੈ। ਅੱਤਵਾਦ ਦਾ ਜਿਹੜਾ ਕੋਈ ਧਰਮ ਨਹੀਂ ਗਾ ਤੇ ਉਹ ਜਿਹੜੇ ਗੋਲੀਆਂ ਨਾਲ ਵੀ ਜਾਂ ਵਿਚਾਰਾਂ ਦੀਆਂ ਗੋਲੀਆਂ ਨਾਲ ਰੋਜ਼ ਸਾਨੂੰ ਵੰਡਦੇ ਹੈ। ਉਹ ਗੋਲੀ ਚਲਾਉਣ ਲੱਗਿਆਂ ਜਦੋਂ ਧਰਮ ਪੁੱਛਦੇ ਆ ਤਾਂ ਉਹਨਾਂ ਦਾ ਮਕਸਦ ਧਰਮ ਦੇ ਆਧਾਰ ਤੇ ਲੋਕਾਂ ਨੂੰ ਵੰਡਣਾ ਹੈ। ਤੇ ਬਹੁਤ ਸਾਰੇ ਲੋਕ ਰੋਜ਼ਾਨਾ ਪੋਸਟਾਂ ਪਾਉਂਦੇ ਐ, ਰੋਜ਼ਾਨਾ ਕੰਮ ਕਰਦੇ ਐ, ਉਹ ਵੀ ਲੋਕਾਂ ਨੂੰ ਵੰਡਣਾ ਚਾਹੁੰਦੇ ਐ। ਇੱਕੋ ਜਿਹਾ ਮਕਸਦ, ਇੱਕੋ ਜਿਹਾ ਇਹਨਾਂ ਅੱਤਵਾਦੀ ਲੋਕਾਂ ਦਾ, ਚਾਹੇ ਕੋਈ ਵਿਚਾਰਾਂ ਦੀਆਂ ਤਲਵਾਰਾਂ ਨਾਲ ਮਾਰ ਰਹੇ ਐ ਰੋਜ਼ ਤੇ ਚਾਹੇ ਉੱਥੇ ਗੋਲੀਆਂ ਦੇ ਨਾਲ ਮਾਰ ਰਹੇ ਐ। ਉਹਦੇ 'ਚ ਕੱਲ੍ਹ ਜਿਹੜੇ ਕੇਰਲਾ ਦੇ ਵਿੱਚੋਂ ਰਵਿੰਦਰ ਨਾਂ ਦੇ ਬੰਦੇ ਦੀ ਡੈਥ ਹੋਈ ਸੀਗੀ, ਉਹਨੂੰ ਮਾਰਿਆ ਗਿਆ ਸੀ ਉੱਥੇ ਕੋਚੀ ਤੋਂ, ਅਰਵਿੰਦ ਰਾਮਾਚੰਦਰਨ, ਉਸ ਦਾ ਕੱਲ੍ਹ ਸੰਸਕਾਰ ਹੋਇਆ। ਪਰਿਵਾਰ ਰੋਂਦਾ ਝੱਲਿਆ ਨਹੀਂ ਸੀ ਜਾਂਦਾ। ਉਸ ਦੀ ਬੇਟੀ ਨੇ ਪਰਸੋਂ ਕਿਸੇ ਟੀਵੀ ਚੈਨਲ ਵਾਲੇ ਨੂੰ ਇੰਟਰਵਿਊ ਦੇ ਵਿੱਚ, ਜਿੱਥੇ ਇਹ ਸਾਰੀ ਘਟਨਾ ਦਾ ਬਿਊਰਾ ਦਿੱਤਾ, ਜੋ ਕੁਛ ਉਹਨੇ ਆਪਣੇ ਅੱਖੀਂ ਦੇਖਿਆ ਸੀ, ਉੱਥੇ ਨਾਲ ਦੀ ਨਾਲ ਇਹ ਕਸ਼ਮੀਰੀ ਲੋਕਾਂ ਦਾ ਖਾਸ ਤੌਰ ਤੇ ਧੰਨਵਾਦ ਕੀਤਾ ਤੇ ਜਿਹੜੇ ਉਹਦੇ ਨਾਲ ਜਿਹੜੇ ਦੋ ਜਣੇ ਨੌਜਵਾਨ ਸੀ, ਜਿਹੜੇ ਇੱਕ ਦਾ ਨਾਮ ਮੁਜ਼ੱਫਰ ਤੇ ਦੂਜੇ ਦਾ ਨਾਮ ਸਮੀਰ, ਉਹਨਾਂ ਦਾ ਨਾਂ ਲੈ ਕੇ ਜਦੋਂ ਉਹਨੇ ਕਿਹਾ ਕਿ ਉਹ ਤਾਂ ਮੇਰੇ ਭਰਾਵਾਂ ਵਰਗੇ ਐ, ਜੇ ਉਹ ਨਾ ਸਾਨੂੰ ਸਾਰਿਆਂ ਨੂੰ ਦਿਲਾਸਾ ਦਿੰਦੇ, ਨਾ ਹੋਰ ਕਰਦੇ, ਪਤਾ ਨਹੀਂ ਸਾਡਾ ਕੀ ਹਾਲ ਹੁੰਦਾ। ਉਹਦੇ ਇਹ ਕਹਿਣ ਦੀ ਦੇਰ ਹੈ ਕਿ ਉਸ ਕੁੜੀ ਦੇ ਖਿਲਾਫ ਬਹੁਤ ਵੱਡਾ ਜਿਹਾਦ ਸ਼ੁਰੂ ਕਰ ਦਿੱਤਾ ਗਿਆ ਸੋਸ਼ਲ ਮੀਡੀਆ ਦੇ ਉੱਤੇ, ਉਹਦੀ ਟਰੋਲਿੰਗ ਸ਼ੁਰੂ ਹੋ ਗਈ। ਉਹਦਾ ਨਾਂ ਕੁੜੀ ਦਾ ਜਿਹੜਾ ਹੈ ਆਰਤੀ ਸਾਰਥ ਹੈ ਤੇ ਆਰਤੀ ਸਾਰਥ ਜਿਹੜੀ ਹੈ ਉਹ ਇਹਨਾਂ ਨਫ਼ਰਤੀ ਚਿੰਟੂਆਂ ਦੀ ਨਫ਼ਰਤ ਦਾ ਆਨਲਾਈਨ ਸ਼ਿਕਾਰ ਹੋ ਗਈ, ਪਰ ਉਹ ਆਪਣੀ ਗੱਲ ਤੇ ਦ੍ਰਿੜ ਹੈ। ਦੂਜੇ ਪਾਸੇ ਦੋਸਤੋ, ਜਿਹੜਾ ਨੀਰਜ ਚੋਪੜਾ ਜੀ, ਨੀਰਜ ਚੋਪੜਾ ਜੀ ਨੇ ਇਸ ਹਮਲੇ ਹੋਣ ਤੋਂ 2 ਦਿਨ ਪਹਿਲਾਂ ਜਿਹੜਾ ਹੈ ਉਹ ਜਿਹੜਾ ਜੈਵਲਿਨ ਦਾ ਇਹਦੇ ਮੁਕਾਬਲੇ ਦਾ ਪਲੇਅਰ ਹੈ ਪਾਕਿਸਤਾਨੀ, ਜਿਸ ਦੇ ਨਾਲ ਇਹਦਾ ਮੁਕਾਬਲਾ ਪਿੱਛੇ ਹੋਇਆ, ਦੋਨਾਂ ਦੀ ਦੋਸਤੀ, ਦੋਨਾਂ ਦੀਆਂ ਮਾਵਾਂ ਦੀਆਂ ਟਵੀਟਸ ਆਪਾਂ ਨੇ ਸੁਣੀਆਂ।
ਜਿਹੜਾ ਅਰਸ਼ਦ ਨਦੀਮ ਹੈ, ਉਹਨੇ ਇੱਕ ਜਿਹੜਾ ਨੀਰਜ ਚੋਪੜੇ ਨੇ ਬੰਗਲੌਰ ਦੇ ਵਿੱਚ ਅਗਲੇ ਮਹੀਨੇ ਇੱਕ ਨੀਰਜ ਚੋਪੜਾ ਜਿਹੜਾ ਕਲਾਸਿਕ ਹੈ ਉਹਦਾ ਕਰਾਉਣਾ ਸੀਗਾ ਤੇ ਉੱਥੇ ਇੱਕ ਪਲੇਅਰ ਵਜੋਂ ਉਹਨੂੰ ਸੱਦਾ ਦੇ ਦਿੱਤਾ 2 ਦਿਨ ਪਹਿਲਾਂ। ਤੇ ਨੀਰਜ ਚੋਪੜੇ ਦੀ ਤੇ ਉਹਦੇ ਪਰਿਵਾਰ ਵਾਲਿਆਂ ਦੀ ਰੇਲ ਬਣਾਤੀ ਇਹਨਾਂ ਨਫ਼ਰਤੀ ਚਿੰਟੂਆਂ ਨੇ ਵੀ ਤੂੰ ਸਾਡੇ ਦੇਸ਼ ਦੇ ਵਿਰੋਧੀਆਂ ਨੂੰ ਸੱਦਦਾ ਹੈ, ਇਸ ਤਰ੍ਹਾਂ ਕਰਦਾ, ਉਹ ਕਰਦਾ। ਕੱਲ੍ਹ ਉਹਨੂੰ ਇਸ ਗੱਲ ਦਾ ਸਪਸ਼ਟੀਕਰਨ ਦੇਣਾ ਪਿਆ ਵੀ ਇਹ ਮੈਂ ਇੱਕ ਐਥਲੀਟ ਨੇ ਦੂਜੇ ਐਥਲੀਟ ਨੂੰ ਸੱਦਿਆ ਸੀ ਤੇ ਹੁਣ ਆਹ ਘਟਨਾ ਹੋ ਗਈ, ਹੁਣ ਉਹਦੇ ਆਉਣ ਦਾ ਸਵਾਲ ਪੈਦਾ ਨਹੀਂ ਹੁੰਦਾ, ਤੇ ਤੁਸੀਂ ਇੰਨੀਆਂ ਨਫ਼ਰਤਾਂ ਪਾਲ ਕੇ ਜਾਓਗੇ ਕਿੱਥੇ? ਦੂਸਰਾ ਇਹ, ਤੀਜੀ ਗੱਲ ਦੋਸਤੋ, ਇੱਕ ਹੋਰ ਜਿਹੜਾ ਹੈ ਆਪਣੇ ਕਿਸੇ ਦੋਸਤ ਨੇ ਪਾਇਆ ਹੈਗਾ ਤੇ ਉਹਨੇ ਪਾਇਆ ਇਹ, ਜਰਾ ਸੋਚਣ ਦੀ ਲੋੜ ਹੈ ਕਿ ਉੱਥੇ ਜੰਮੂ ਕਸ਼ਮੀਰ 'ਚ ਜਿੰਨੇ ਸੈਲਾਨੀ ਗਏ ਜਾਂ ਜਿੰਨੇ ਪਹਿਲਾਂ ਉੱਥੇ ਅਮਰਨਾਥ ਯਾਤਰਾ ਵੇਲੇ ਜਾਂਦੇ ਆ ਲੋਕ, ਉੱਥੇ ਮਹਿਮਾਨ ਮੁਸਲਮਾਨ ਨੇ, ਉਹਨਾਂ ਦੀਆਂ ਟੈਕਸੀਆਂ 'ਚ ਜਾਂਦੇ ਆ ਲੋਕ, ਮੁਸਲਮਾਨਾਂ ਦੇ ਹੋਟਲਾਂ 'ਚ ਠਹਿਰਦੇ ਆ, ਮੁਸਲਮਾਨਾਂ ਦਾ ਬਣਾਇਆ ਹੋਇਆ ਖਾਣਾ ਖਾਂਦੇ ਆ, ਮੁਸਲਮਾਨਾਂ ਦੀਆਂ ਪੋਨੀਆਂ ਦੇ ਉੱਤੇ ਇੱਕ ਥਾਂ ਤੋਂ ਦੂਜੀ ਥਾਂ ਜਾਂਦੇ ਆ, ਘੋੜਿਆਂ ਤੇ ਜਾਂਦੇ ਆ ਤੇ ਉਹਨਾਂ ਮੁਸਲਮਾਨਾਂ ਦੇ ਗਾਈਡਾਂ ਨਾਲ ਪਹਾੜਾਂ ਦੀ ਸੈਰ ਕਰਦੇ ਆ। ਹਮਲੇ ਉਪਰੰਤ ਮੁਸਲਮਾਨਾਂ ਨੇ ਉਹਨਾਂ ਦੀ ਰੱਖਿਆ ਕੀਤੀ। ਮਰਨ ਵਾਲਾ ਬੰਦਾ ਸਭ ਤੋਂ ਪਹਿਲਾਂ ਮੁਸਲਮਾਨ ਹੈ। ਫਸਟ ਏਡ ਵਗੈਰਾ ਜਿਹੜੀ ਦਿੱਤੀ ਉਹ ਮੁਸਲਮਾਨਾਂ ਨੇ ਦਿੱਤੀ, ਬਚਾਅ ਕਾਰਜ ਮੁਸਲਮਾਨਾਂ ਨੇ ਕੀਤਾ, ਹਸਪਤਾਲਾਂ 'ਚ ਮੁਸਲਮਾਨਾਂ ਡਾਕਟਰਾਂ ਤੇ ਨਰਸਾਂ ਨੇ ਇਲਾਜ ਕੀਤਾ, ਟੈਕਸੀ ਡਰਾਈਵਰ ਮੁਸਲਮਾਨ ਰੋਜ਼ਾਨਾ। ਪਰ ਅਸੀਂ ਦੇਖਦੇ ਹਾਂ ਇੱਕ ਪਾਸੇ ਮੁਸਲਮਾਨ ਸਾਡੇ ਨੇੜੇ ਦੁਕਾਨ ਨਾ ਲਾਉਣ, ਇਹਨਾਂ ਤੋਂ ਅਸੀਂ ਪਿੱਟੇ ਜਾਵਾਂਗੇ। ਜਿਹੜਾ ਕਾਂਵੜੀਆਂ ਦੀ ਯਾਤਰਾ ਦੇ ਰਸਤੇ ਦੇ ਉੱਤੇ ਮੁਸਲਮਾਨ ਆਪਣਾ ਲਿਖ ਕੇ ਲਾਉਣ ਨਾਂ ਵੀ ਮੈਂ ਕੌਣ ਆ, ਤਾਂ ਕਿ ਲੋਕ ਦੇਖਣ ਵੀ ਉਹ ਕਿਤੇ ਮੁਸਲਮਾਨ ਦੀ ਦੁਕਾਨ ਤੋਂ ਤਾਂ ਨਹੀਂ ਖਾ ਰਹੇ। ਜਾਣੀ ਜਿਹੜੀ ਆ ਜਾਣ ਬੁੱਝ ਕੇ ਇੱਕ ਨਫ਼ਰਤ ਫੈਲਾਈ ਜਾਂਦੀ ਹੈ, ਉੱਥੇ ਇਹ ਨਫ਼ਰਤ ਉਹਨਾਂ ਲੋਕਾਂ 'ਚ ਵੀ ਨਹੀਂ ਜਿਹੜੇ ਭਾਰਤ ਦੇ ਅੱਡ ਅੱਡ ਥਾਵਾਂ ਤੋਂ ਜੰਮੂ ਕਸ਼ਮੀਰ 'ਚ ਜਾਂਦੇ। ਇਹ ਉਹੀ ਜੰਮੂ ਕਸ਼ਮੀਰ ਦੇ ਲੋਕ ਨੇ ਜਦੋਂ ਅਮਰਨਾਥ ਯਾਤਰਾ ਤੇ ਲੋਕ ਜਾਂਦੇ ਹੋਏ ਉੱਥੇ ਬਰਫ਼ ਦੇ ਵਿੱਚ ਫਸਦੇ ਐ ਤਾਂ ਉਹ ਉਹਨਾਂ ਨੂੰ ਕੱਢ ਕੇ ਉੱਥੋਂ ਲਿਜਾ ਕੇ ਕਈ ਆਪਣੇ ਘਰਾਂ 'ਚ ਰੱਖਦੇ ਐ ਤੇ ਕਈ ਆਪਣੀਆਂ ਉਹਨਾਂ ਮਸਜਿਦਾਂ 'ਚ ਰੱਖਦੇ ਐ ਜਿਨ੍ਹਾਂ ਵਿਰੁੱਧ ਰੋਜ਼ ਕਿਸੇ ਨਾ ਕਿਸੇ ਮੰਦਰ ਹੋਣ ਦੀਆਂ ਬਹਾਨੇ ਬਣਾ ਕੇ ਲੋਕਾਂ 'ਚ ਨਫ਼ਰਤ ਪੈਦਾ ਕੀਤੀ ਜਾਂਦੀ ਹੈ। ਸੋ ਦੋਸਤੋ, ਆਹ ਲੋਕ ਜਿਹੜੇ ਜਾਂਦੇ ਐ, ਇਹਨਾਂ 'ਚ ਕੋਈ ਨਫ਼ਰਤ ਨਹੀਂ ਮੁਸਲਮਾਨਾਂ ਨਾਲ। ਇਹਨਾਂ ਨੂੰ ਪਤਾ ਹੈ ਵੀ ਉੱਥੇ ਅਸੀਂ ਮੁਸਲਮਾਨਾਂ ਦੇ ਹੋਟਲ 'ਚ ਖਾਣਾ ਖਾਣਾ ਹੈ, ਮੁਸਲਮਾਨਾਂ ਦੇ ਹੋਟਲਾਂ ਦੇ ਵਿੱਚ ਨਾਨ ਵੈਜ ਵੀ ਬਣਨਾ ਹੈ, ਸਾਨੂੰ ਉਹਦੇ ਨਾਲ ਵੀ ਨਹੀਂ ਕੋਈ ਦਿੱਕਤ ਹੋਣੀ। ਜਾਂਦੇ ਵੀ ਉਹਨਾਂ ਦਿਨਾਂ 'ਚ ਹੈ ਜਦੋਂ ਕੋਈ ਨਾ ਕੋਈ ਤਿਉਹਾਰ ਹੁੰਦੇ ਹੈ, ਫਿਰ ਵੀ ਉਹਨਾਂ ਨੂੰ ਕੋਈ ਗਿਲਾ ਨਹੀਂ, ਦਿੱਕਤ ਨਹੀਂ। ਇੱਥੇ ਰੋਜ਼ ਮੁੱਦਾ ਬਣਾਉਂਦੇ ਐ ਵੀ ਉਹਦੇ ਨਾਂ ਦੇ ਉੱਤੇ ਕਿਉਂ ਹੋਸਟਲਾਂ ਦੇ ਵਿੱਚ, ਯੂਨੀਵਰਸਿਟੀ ਕਾਲਜਾਂ ਦੇ ਹੋਸਟਲਾਂ ਦੇ ਵਿੱਚ ਜੇ ਨਾਨ ਵੈਜ ਬਣ ਜੇ ਤਾਂ ਉਹਦੇ ਤੇ ਹੂ ਹੱਲਾ ਖੜ੍ਹਾ ਕਰਿਆ ਜਾਂਦਾ ਹੈ। ਜਾਣੀ ਇੱਕ ਨਫ਼ਰਤੀ ਗੈਂਗ ਸਾਰੇ ਦੇਸ਼ ਦੇ ਵਿੱਚ ਰੋਜ਼ਾਨਾ ਨਫ਼ਰਤ ਫੈਲਾਉਂਦਾ ਹੈ ਤੇ ਦੂਜੇ ਪਾਸੇ ਲੋਕ ਪਿਆਰ ਕਰਦੇ ਹੈ। ਇਕੱਲੇ ਮੁਸਲਮਾਨ ਨਹੀਂ, ਜਦੋਂ ਕਿਤੇ ਲੋੜ ਪੈਂਦੀ ਹੈ ਸਾਡੇ ਹਿੰਦੂ ਭਰਾ ਵੀ ਕਿਤੇ ਘੱਟ ਨਹੀਂ ਰਹਿੰਦੇ ਇਸ ਗੱਲ ਦੇ ਵਿੱਚ। ਕੋਈ ਰੇਲ ਹਾਦਸਾ ਹੋ ਜੇ, ਹੋਰ ਹੋ ਜੇ, ਉਹ ਬਚਾਅ ਕਰਨ ਲੱਗਿਆਂ ਇਹ ਨਹੀਂ ਦੇਖਦੇ ਕਿ ਜਿਹਨੂੰ ਮੈਂ ਬਚਾ ਰਿਹਾ ਉਹ ਮੁਸਲਮਾਨ ਹੈ ਕਿ ਹਿੰਦੂ ਹੈ ਜਾਂ ਸਿੱਖ ਹੈ। ਸੋ ਦੋਸਤੋ, ਇਹ ਜਿਹੜੀ ਨਫ਼ਰਤ ਦਾ ਇੱਕ ਪੂਰਾ ਬੀਜ ਬੀਜਿਆ ਹੋਇਆ ਹੈਗਾ ਸਾਡੇ ਆਹ ਜਿਹੜੀ ਅੱਜ ਦੀ ਰਾਜ ਕਰਦੀ ਸਰਕਾਰ ਹੈ, RSS BJP ਹੈ, ਇਹਦਾ ਸਾਨੂੰ ਆਹ ਜਿਹੜਾ ਸਬਕ ਹੈ ਜੰਮੂ ਕਸ਼ਮੀਰ ਦਾ, ਇਹ ਸਾਨੂੰ ਲੈਣਾ ਚਾਹੀਦਾ ਹੈ। ਕੱਲ੍ਹ ਇੱਕ ਹੋਰ ਗੱਲ ਸਮਝ ਆ ਗਈ। ਪਰਸੋਂ ਜਿਹੜੀ ਮੀਟਿੰਗ ਹੋਈ, ਆਲ ਪਾਰਟੀ ਮੀਟਿੰਗ, ਉਹਦੇ 'ਚ ਇਹ ਬਹਾਨਾ ਲਾਉਣ ਦੀ ਕੋਸ਼ਿਸ਼ ਕੀਤੀ ਗਈ, ਪੁਲਿਸ ਨੂੰ ਦੱਸਿਆ ਨਹੀਂ ਉੱਥੋਂ ਦੇ ਜਿਹੜੇ ਹੋਟਲਾਂ ਤੇ ਰਿਜ਼ੋਰਟ ਵਾਲਿਆਂ ਨੇ ਵੀ ਉਹ ਜਿਹੜਾ ਹੈ ਉਹਦੀ ਪਰਮਿਸ਼ਨ ਨਹੀਂ ਲਈ। ਕੱਲ੍ਹ ਜੰਮੂ ਕਸ਼ਮੀਰ ਦੀ ਉੱਥੋਂ ਪੁਲਿਸ ਦਾ ਬਿਆਨ ਛਪ ਗਿਆ ਵੀ ਇਹ ਬੈਸਾਰਨ ਤਾਂ ਸਦਾ ਹੀ ਖੁੱਲ੍ਹਾ ਹੁੰਦਾ ਹੈ, ਉੱਥੇ 35 ਰੁਪਈਏ ਟਿਕਟ ਲੱਗਦੀ ਹੈ ਟਿਕਟ, ਤੇ ਉੱਥੋਂ ਦੀ ਇੱਕ ਸੰਸਥਾ ਉਹਨੂੰ ਚਲਾਉਂਦੀ ਹੈ ਜੰਮੂ ਕਸ਼ਮੀਰ ਦੀ ਜਿਹੜੀ ਹੈ, ਤੇ ਉਹਦੇ 'ਚ 35 ਰੁਪਈਏ ਦੀ ਟਿਕਟ ਦੇ ਨਾਲ ਲੋਕ ਉੱਥੇ ਜਾਂਦੇ ਹੈ, ਕੋਈ ਪੁਲਿਸ ਕਲੀਅਰੈਂਸ ਦੀ ਲੋੜ ਹੀ ਨਹੀਂ ਪੈਂਦੀ। ਜਿਹੜੀ ਝੂਠ ਬੋਲ ਰਹੀ ਹੈ ਸਰਕਾਰ, ਜਿਹੜੀ ਆਲ ਪਾਰਟੀ ਮੀਟਿੰਗ ਹੈ, ਸਰਬ ਪਾਰਟੀ ਮੀਟਿੰਗ, ਉਹਦੇ 'ਚ ਝੂਠ ਬੋਲ ਰਹੀ ਹੈ ਸਰਕਾਰ। ਸੋ ਇਹ ਇੰਨੀ ਝੂਠੀ ਸਰਕਾਰ ਕਦੇ ਕਿਸੇ ਨੇ ਦੇਖੀ ਨਹੀਂ। ਸੋ ਦੋਸਤੋ, ਅਗਲੀ ਜਿਹੜੀ ਗੱਲ ਤੁਹਾਡੇ ਨਾਲ ਸਾਂਝੀ ਕਰਨੀ ਹੈ ਉਹ ਬਸ ਇੱਕ ਇਹ ਹੈ ਕਿ ਆਪਣੇ ਤਾਮਿਲਨਾਡੂ ਦੇ ਗਵਰਨਰ ਸ਼੍ਰੀ RN Ravi ਜੀ ਨੇ ਉੱਥੋਂ ਦੇ ਵਾਈਸ ਚਾਂਸਲਰਾਂ ਦੀ ਇੱਕ ਕਾਨਫਰੰਸ ਸੱਦ ਲਈ। ਹੁਣ ਉਸ ਕਾਨਫਰੰਸ ਦੇ ਵਿੱਚ ਸਰਕਾਰੀ ਜਿਹੜੀਆਂ ਸਟੇਟ ਦੀਆਂ ਯੂਨੀਵਰਸਿਟੀਆਂ ਨੇ, ਜਿਹੜੀਆਂ ਸਰਕਾਰੀ ਸੈਂਟਰਲ ਯੂਨੀਵਰਸਿਟੀਜ਼ ਹੈ ਤੇ ਜਿਹੜੀਆਂ ਪ੍ਰਾਈਵੇਟ ਯੂਨੀਵਰਸਿਟੀਆਂ, ਉਹਨਾਂ ਦੇ ਵਾਈਸ ਚਾਂਸਲਰ ਉਹਨੇ ਸੱਦ ਲਏ। ਸਰਕਾਰੀ ਜਿਹੜੀਆਂ ਸੂਬੇ ਦੀਆਂ ਯੂਨੀਵਰਸਿਟੀਆਂ ਨੇ, ਉਹਨਾਂ ਦੇ ਵਾਈਸ ਚਾਂਸਲਰ ਆਏ ਨਹੀਂ ਤੇ ਉਹਨਾਂ ਨੂੰ ਗੁੱਸਾ ਚੜ੍ਹ ਗਿਆ। ਤੇ ਉੱਥੇ ਹੀ ਦੇਸ਼ ਦੇ ਜਿਹੜੇ ਉਪ ਰਾਸ਼ਟਰਪਤੀ ਹੈ ਜਗਦੀਪ ਧਨਖੜ ਜੀ, ਉਹ ਵੀ ਉਹੋ ਜਿਹੀ ਅੱਗ ਦੀ ਨਾਲ ਹੈ ਜਿਹੇ ਜਿਹੇ ਉਹ ਹੈ। ਉਹਦੀ ਹਾਜ਼ਰੀ ਦੇ ਵਿੱਚ ਉਹ ਕਹਿ ਰਹੇ ਹੈ ਕਿ ਖੁਫੀਆ ਪੁਲਿਸ ਨੇ ਤਾਮਿਲਨਾਡੂ ਦੀ ਨੇ ਉਹਨਾਂ ਵਾਈਸ ਚਾਂਸਲਰਾਂ ਨੂੰ ਆਉਣ ਤੋਂ ਰੋਕਿਆ। ਵੈਸੇ ਜੇ ਉਹਦੇ ਅੰਦਰ ਕੋਈ ਭੋਰਾ ਭਰ ਵੀ ਮਨੁੱਖ ਨਾਂ ਦੀ ਚੀਜ਼ ਦਾ ਅੰਸ਼ ਬਚਿਆ ਹੁੰਦਾ ਤਾਂ ਜਿੱਦਣ ਸੁਪਰੀਮ ਕੋਰਟ ਨੇ ਉਹਦੇ ਉੱਤੇ ਐਡੀਆਂ ਵੱਡੀਆਂ ਟਿੱਪਣੀਆਂ ਕਰਤੀਆਂ ਕਿ ਉਹਦਾ ਜਿਹੜਾ ਵਿਹਾਰ ਹੈ ਉਹ ਗੈਰ ਕਾਨੂੰਨੀ ਹੈ, ਗੈਰ ਸੰਵਿਧਾਨਕ ਹੈ, ਤਾਂ ਉਹਨੂੰ ਇੱਕ ਮਿੰਟ ਉੱਥੇ ਅਹੁਦੇ ਤੇ ਨਹੀਂ ਸੀ ਰਹਿਣਾ ਚਾਹੀਦਾ। ਤੇ ਉਹ ਤਾਂ ਹੁਣ ਦੁਬਾਰਾ ਫੇਰ ਲੱਗਿਆ ਹੋਇਆ ਉਸੇ ਤਰ੍ਹਾਂ ਨਾਲ ਆਪਣਾ ਨਫ਼ਰਤੀ ਚੀਜ਼ਾਂ ਫੈਲਾਉਣ ਵਾਸਤੇ। ਅਸੀਂ ਉਸ ਦੇ ਵਰਤਾਓ ਦੀ ਨਿੰਦਿਆ ਕਰਦੇ ਹਾਂ। ਕੇਂਦਰ ਸਰਕਾਰ ਨੂੰ ਕਹਿਣਾ ਚਾਹੁੰਦੇ ਹਾਂ ਕਿ ਤੁਸੀਂ ਜਾਣਬੁੱਝ ਕੇ ਇਹੋ ਜਿਹੇ ਬੰਦੇ ਗਵਰਨਰ ਰੱਖੇ ਹੋਏ ਹੈ ਜਿਹੜੀਆਂ ਸੂਬਾਈ ਸਰਕਾਰਾਂ ਨੂੰ ਡੀਸਟੇਬਲਾਈਜ਼ ਕਰਨ। ਅਗਲੀ ਗੱਲ ਦੋਸਤੋ, ਲਾਸਟ ਹੈ ਜਿਹੜੀ, ਬਹੁਤ ਰੌਲਾ ਪਾਉਂਦੇ ਆ, ਸਾਰੇ ਹੀ ਪਾਉਂਦੇ ਆ, ਭਾਰਤੀ ਜਨਤਾ ਪਾਰਟੀ ਬਹੁਤ ਜ਼ਿਆਦਾ ਪਾਉਂਦੀ ਹੈ ਵੀ ਔਰਤਾਂ ਨੂੰ ਅਸੀਂ ਬਹੁਤ ਵੱਡੇ ਅਧਿਕਾਰ ਦੇ ਰਹੇ ਹਾਂ। ਸਪੈਸ਼ਲ ਸੈਸ਼ਨ ਸੱਦ ਕੇ ਪਿੱਛੇ ਲੋਕ ਸਭਾ ਦਾ ਔਰਤਾਂ ਦੀ ਰਿਜ਼ਰਵੇਸ਼ਨ ਦਾ ਕਾਨੂੰਨ ਜਿਹੜਾ ਉਹਨਾਂ ਦੇ ਅਸੈਂਬਲੀ ਤੇ ਪਾਰਲੀਮੈਂਟ ਦੇ ਵਿੱਚ ਉਹ ਪਾਸ ਕਰ ਦਿੱਤਾ ਜਾਂਦਾ, ਲਾਗੂ ਨਹੀਂ ਕਰਿਆ ਜਾਂਦਾ। ਇੱਕ ਇਹ ਵਾਅਵਾ ਕਰ ਲਏ ਵੀ ਅਸੀਂ ਔਰਤਾਂ ਦੇ ਹੱਕ 'ਚ ਹਾਂ। ਜਿਹੜੀ ਹਰਿਆਣੇ ਦੇ ਵਿੱਚ ਚੋਣਾਂ ਹੋਈਆਂ, ਗੁਰੂਗ੍ਰਾਮ ਦੀ ਜਿਹੜੀ ਬਣੀ ਉੱਥੇ ਕਾਰਪੋਰੇਸ਼ਨ, ਮਿਊਨਿਸਪਲ ਕਾਰਪੋਰੇਸ਼ਨ, ਉਹਦੀ ਮੇਅਰ ਬਣ ਗਈ ਬੀਬੀ ਜਿਹੜੀ ਹੈ ਰਾਜ ਰਾਣੀ। ਹੁਣ ਜਿਹੜੀ ਬੀਬੀ ਰਾਜ ਰਾਣੀ ਉਹਦੀ ਮੇਅਰ ਬਣ ਗਈ ਤਾਂ ਉਹ ਬਣੀ ਉਹ ਕੋਟੇ ਦੇ ਵਿੱਚ, ਕਿਉਂਕਿ ਉਸ ਦਾ ਮੇਅਰ ਦਾ ਕੋਟਾ ਰਿਜ਼ਰਵ ਸੀਗਾ ਬੈਕਵਰਡ ਕਲਾਸ ਦੀ ਏ ਕੈਟੇਗਰੀ ਦੇ ਵਾਸਤੇ, ਔਰਤ ਵਾਸਤੇ, ਉਹਦੇ 'ਚ ਬਣ ਗਈ। ਫਿਰ ਹੁਣ ਉਹਨਾਂ ਨੇ, ਉੱਥੋਂ ਦੀ ਸਰਕਾਰ ਨੇ ਉਹਦੇ ਘਰ ਵਾਲੇ ਨੂੰ ਉਹਦਾ ਐਡਵਾਈਜ਼ਰ ਨਿਯੁਕਤ ਕਰ ਦਿੱਤਾ। ਇਹਦੇ ਤੇ ਰੌਲਾ ਪੈ ਗਿਆ ਵੀ ਇੱਕ ਪਾਸੇ ਤਾਂ ਅਸੀਂ ਕਹਿੰਦੇ ਹਾਂ ਵੀ ਔਰਤਾਂ ਖੁਦ ਆਪਣੇ ਫੈਸਲੇ ਲੈਣ ਤੇ ਉਹਨਾਂ ਅਹੁਦੇ ਸਾਂਭਣ, ਤੇ ਦੂਜੇ ਪਾਸੇ ਉਸ ਦੇ ਫੈਸਲੇ ਲੈਣ ਲਈ, ਉਹਦੇ ਰੋਜ਼ ਦੇ ਕੰਮਾਂ 'ਚ ਦਖਲ ਲਈ ਉਹਦੇ ਘਰ ਵਾਲੇ ਨੂੰ ਐਡਵਾਈਜ਼ਰ ਨਿਯੁਕਤ ਕਰਿਆ ਜਾ ਰਿਹਾ ਹੈ, ਸਲਾਹਕਾਰ ਨਿਯੁਕਤ ਕਰਿਆ ਜਾ ਰਿਹਾ ਹੈ। ਇਹ ਕਿੱਥੇ ਦੋਗਲੀਆਂ ਗੱਲਾਂ ਕਿਉਂ ਨੇ ਇਹ? ਉਹ ਹਟਣਾ ਚਾਹੀਦਾ, ਉਹ ਕੁੜੀ ਨੂੰ ਆਪ ਫੈਸਲੇ ਲੈਣੇ ਚਾਹੀਦੇ ਆ। ਦੋ ਵਾਰੀ ਉਲਟਾ ਪੁਲਟਾ ਹੋ ਜਾਊਗਾ, ਕੋਈ ਗੱਲ ਨਹੀਂ, ਤੀਜੀ ਵਾਰ ਠੀਕ ਹੋ ਜਾਊਗਾ, ਉਹਨੂੰ ਸਿੱਖਣ ਦੇਣਾ ਚਾਹੀਦਾ ਇਸ ਗੱਲ ਦੇ ਵਿੱਚ। ਅੱਜ ਦੀ ਗੱਲ 'ਚ ਇੰਨਾ ਹੀ, ਬਹੁਤ ਬਹੁਤ ਸ਼ੁਕਰੀਆ।